ਸਾਰਿਆਂ ਨੂੰ ਜੈ ਮਸੀਹ ਦੀ। ਅੱਜ ਅਸੀਂ ਪੜ੍ਹਾਂਗੇ ਕਹਾਉਤਾਂ ਦਾ 25ਵਾਂ ਅਧਿਆਇ, ਦ੍ਰਿਸ਼ਟਾਂਤੀ ਉਪਦੇਸ਼, ਉਹਦੀ ਪਹਿਲੀ ਆਇਤ। ਇਹ ਵੀ ਸੁਲੇਮਾਨ ਦੀਆਂ ਕਹਾਉਤਾਂ ਸਨ, ਜਿਨ੍ਹਾਂ ਦੀ ਯਹੋਵਾ ਦੇ ਪਾਤਸ਼ਾਹ ਹਿਜ਼ਕੀਯਾਹ ਦੇ ਆਦਮੀਆਂ ਨੇ ਨਕਲ ਕੀਤੀ। ਦੂਜੀ ਆਇਤ। ਪਰਮੇਸ਼ਰ ਦੀ ਮਹਿਮਾ ਗੱਲ ਨੂੰ ਗੁਪਤ ਰੱਖਣ ਵਿੱਚ ਹੈ, ਪਰ ਪਾਤਸ਼ਾਹਾਂ ਦੀ ਮਹਿਮਾ ਗੱਲ ਦੀ ਪੜਤਾਲ ਕਰਨ ਵਿੱਚ ਹੁੰਦੀ ਹੈ। ਤੀਜੀ ਆਇਤ। ਆਕਾਸ਼ ਦੀ ਉਚਾਈ, ਧਰਤੀ ਦੀ ਡੂੰਘਾਈ ਅਤੇ ਪਾਤਸ਼ਾਹ ਦਾ ਮਨ ਅਗੋਚਰ ਹਨ। ਚੌਥੀ ਆਇਤ। ਚਾਂਦੀ ਦਾ ਖੋਟ ਕੱਢੋ ਤਾਂ ਸਰਾਫ ਲਈ ਭਾਂਡਾ ਬਣੇਗਾ। ਪੰਜਵੀਂ ਆਇਤ। ਪਾਤਸ਼ਾਹ ਦੇ ਅੱਗੇ ਦੁਸ਼ਟ ਕੱਢੋ ਤਾਂ ਉਹਦੀ ਗੱਦੀ ਧਰਮ ਨਾਲ ਅਸਥਿਰ ਹੋ ਜਾਵੇਗੀ। ਛੇਵੀਂ ਆਇਤ। ਪਾਤਸ਼ਾਹ ਦੇ ਹਜ਼ੂਰ ਆਪਣਾ ਆਦਰ ਨਾ ਕਰ ਅਤੇ ਵੱਡਿਆਂ ਲੋਕਾਂ ਦੀ ਥਾਂ ਉੱਤੇ ਨਾ ਖੋਲ੍ਹੋ। ਸੱਤਵੀਂ ਆਇਤ। ਕਿਉਂ ਜੋ ਉਸ ਪਤਵੰਤ ਦੇ ਸਾਹਮਣੇ ਨੀਵਿਆਂ ਕੀਤੇ ਜਾਣ ਨਾਲੋਂ ਤੇਰੇ ਲਈ ਇਹ ਚੰਗਾ ਹੈ ਭਈ ਤੈਨੂੰ ਆਖਿਆ ਜਾਵੇ, "ਇੱਧਰ ਉਤਾਂਹ ਨਾ ਜਾ," ਜਿਵੇਂ ਤੇਰੀ ਅੱਖਾਂ ਨੇ ਵੇਖਿਆ ਹੈ। ਅੱਠਵੀਂ ਆਇਤ। ਝਗੜਾ ਕਰਨ ਲਈ ਛੇਤੀ ਅਗਾਂਹ ਨਾ ਹੋ। ਉੱਕੜ ਜਾਂ ਤੇਰਾ ਗੁਆਂਢੀ ਤੈਨੂੰ ਸ਼ਰਮਿੰਦਾ ਕਰੇ ਤਾਂ ਤੂੰ ਕੀ ਕਰੇਂਗਾ? ਨੌਵੀਂ ਆਇਤ। ਆਪਣੇ ਗੁਆਂਢੀ ਨਾਲ ਹੀ ਆਪਣੇ ਝਗੜੇ 'ਤੇ ਗੱਲਬਾਤ ਕਰ ਅਤੇ ਇਸ ਭੇਤ ਨੂੰ ਕਿਸੇ ਦੂਜੇ 'ਤੇ ਨਾ ਖੋਲ੍ਹ। ਦਸਵੀਂ ਆਇਤ। ਮਤੇ ਸੁਣਨ ਵਾਲਾ ਤੈਨੂੰ ਬੁਰਾ ਭਲਾ ਕਹੇ ਅਤੇ ਤੇਰਾ ਅਪਜਸ ਨਾ ਮਿਟੇ। 11ਵੀਂ ਆਇਤ। ਟਿਕਾਣੇ ਸਿਰ ਆਖੇ ਹੋਏ ਬਚਨ ਚਾਂਦੀ ਦੀ ਝਾਂਜਰੀ ਵਿੱਚ ਸੋਨੇ ਦੇ ਸੇਬਾਂ ਵਰਗੇ ਹਨ। 12ਵੀਂ ਆਇਤ। ਬੁੱਧਵਾਨ ਦੀ ਤਾੜ ਸੁਣਨ ਵਾਲੇ ਦੇ ਕੰਨ ਦੇ ਲਈ ਸੋਨੇ ਦੀ ਬਾਲੀ ਅਤੇ ਕੁੰਦਨ ਦਾ ਗਹਿਣਾ ਹੈ। 13ਵੀਂ ਆਇਤ। ਜਿਵੇਂ ਵਾਢੀ ਦੇ ਦਿਨੀਂ ਬਰਫ਼ ਦੀ ਠੰਢ ਹੁੰਦੀ ਹੈ, ਉਵੇਂ ਹੀ ਮਾਤਬਰ ਸੁਨੇਹਾ ਆਪਣੇ ਘੱਲਣ ਵਾਲਿਆਂ ਦੇ ਲਈ ਹੁੰਦਾ ਹੈ, ਕਿਉਂ ਜੋ ਉਹ ਆਪਣੇ ਮਾਲਕਾਂ ਦਾ ਜੀਅ ਠੰਡਾ ਕਰਦਾ ਹੈ। 14ਵੀਂ ਆਇਤ। ਜਿਹੜਾ ਦਾਨ ਦਿੱਤਿਆਂ ਬਿਨਾਂ ਹੀ ਫੋਕੀ ਵਡਿਆਈ ਮਾਰਦਾ ਹੈ, ਉਹ ਉਸ ਬੱਦਲ 'ਤੇ ਪੌਣ ਵਰਗਾ ਹੈ ਜਿਹਦੇ ਵਿੱਚ ਵਰਖਾ ਨਾ ਹੋਵੇ। 15ਵੀਂ ਆਇਤ। ਧੀਰਜ ਨਾਲ ਹਾਕਮ ਰਾਜ਼ੀ ਹੋ ਜਾਂਦਾ ਹੈ ਅਤੇ ਕੋਮਲ ਰਸਨਾ ਹੱਡੀ ਨੂੰ ਵੀ ਭੰਨ ਸੁੱਟਦੀ ਹੈ। 16ਵੀਂ ਆਇਤ। ਜੇ ਤੂੰ ਸ਼ਹਿਦ ਲੱਭਾ ਹੈ ਤਾਂ ਜਿੰਨਾ ਤੂੰ ਲੋੜੀਂਦਾ ਹੈ ਓਨਾ ਹੀ ਖਾ, ਕਿਤੇ ਵਧੇਰੇ ਖਾ ਕੇ ਉਗਲ ਨਾ ਦੇਵੀਂ। 17ਵੀਂ ਆਇਤ। ਆਪਣੇ ਗੁਆਂਢੀ ਦੇ ਘਰ ਪੈਰ ਤਾਂ ਧਰੀਂ, ਪਰ ਸੰਗੁੱਛ ਕੇ, ਅਜਿਹਾ ਨਾ ਹੋਵੇ ਭਈ ਉਹ ਆ ਕੇ ਤੈਥੋਂ ਕਹਾਰਤ ਕਰੇ। 18ਵੀਂ ਆਇਤ। ਜਿਹੜਾ ਆਪਣੇ ਗੁਆਂਢੀ ਦੇ ਉੱਤੇ ਝੂਠੀ ਗਵਾਹੀ ਦਿੰਦਾ ਹੈ, ਉਹ ਗੁਰਜ਼ ਅਤੇ ਤਲਵਾਰ ਅਤੇ ਤਿੱਖਾ ਬਾਣ ਹੈ। 19ਵੀਂ ਆਇਤ। ਬਿਪਤਾ ਦੇ ਵੇਲੇ ਬੇਵਿਸਾਹੇ ਮਨੁੱਖ ਦਾ ਵਿਹਾਸ ਕਰਨਾ ਖ਼ਰਾਬ ਦੰਦ ਅਤੇ ਮੋਚੇ ਹੋਏ ਪੈਰ ਵਰਗਾ ਹੈ। 20ਵੀਂ ਆਇਤ। ਕਿਸੇ ਸੋਗੀ ਦੇ ਅੱਗੇ ਰਾਗ ਗਾਉਣਾ ਸਿਆਲ ਵਿੱਚ ਕੱਪੜਾ ਪਾਉਣ ਅਤੇ ਸਬਜ਼ੀ ਉੱਤੇ ਸਿਰਕਾ ਪਾਉਣ ਵਰਗਾ ਹੈ। 21ਵੀਂ ਆਇਤ। ਜੇ ਤੇਰਾ ਵੈਰੀ ਭੁੱਖਾ ਹੋਵੇ ਤਾਂ ਉਹਨੂੰ ਰੋਟੀ ਖਵਾ ਅਤੇ ਤਿਹਾਇਆ ਹੋਵੇ ਤਾਂ ਉਹਨੂੰ ਪਾਣੀ ਪਿਲਾ। 22ਵੀਂ ਆਇਤ। ਕਿਉਂ ਜੋ ਤੂੰ ਉਹਦੇ ਸਿਰ ਉੱਤੇ ਅੰਗਿਆਰਿਆਂ ਦਾ ਢੇਰ ਲਾਵੇਂਗਾ ਅਤੇ ਯਹੋਵਾ ਤੈਨੂੰ ਫਲ ਦੇਵੇਗਾ। 23ਵੀਂ ਆਇਤ। ਉੱਤਰੀ ਪੌਣ ਵਰਖਾ ਲਿਆਉਂਦੀ ਹੈ ਅਤੇ ਨਿੰਦਿਆ ਕਰਨ ਵਾਲੀ ਜੀਭ ਨਾਰਾਜ਼ ਝਾਕੀਆਂ। 24ਵੀਂ ਆਇਤ। ਝਗੜਾਲੂ ਤੀਵੀਂ ਨਾਲ ਖੁੱਲ੍ਹੇ-ਡੁੱਲ੍ਹੇ ਘਰ ਵਿੱਚ ਵਸਣ ਨਾਲੋਂ ਛੱਤ ਉੱਤੇ ਇੱਕ ਨੁੱਕਰ ਵਿੱਚ ਰਹਿਣਾ ਚੰਗਾ ਹੈ। 25ਵੀਂ ਆਇਤ। ਜਿਵੇਂ ਥੱਕੇ ਬੰਦੇ ਦੀ ਜਾਨ ਦੇ ਲਈ ਠੰਡਾ ਪਾਣੀ, ਤਿਵੇਂ ਹੀ ਦੂਰ ਦੇਸੋਂ ਆਇਆ ਹੋਇਆ ਚੰਗਾ ਸਮਾਚਾਰ ਹੈ। 26ਵੀਂ ਆਇਤ। ਧਰਮੀ ਪੁਰਸ਼ ਜੋ ਦੁਸ਼ਟ ਦੇ ਅੱਗੇ ਦੱਬ ਜਾਂਦਾ ਹੈ, ਉਹ ਗੰਦਲੇ ਸੁੰਬ ਅਤੇ ਪਲੀਤ ਸੋਤੇ ਵਰਗਾ ਹੈ। 27ਵੀਂ ਆਇਤ। ਬਾਹਲਾ ਸ਼ਹਿਦ ਖਾਣਾ ਚੰਗਾ ਨਹੀਂ ਅਤੇ ਆਪਣੀ ਮਹਿਮਾ ਦੀ ਭਾਲ ਕਰਨੀ ਮਨੁੱਖਾਂ ਲਈ ਉਚਿਤ ਨਹੀਂ। 28ਵੀਂ ਆਇਤ। ਜਿਹੜਾ ਮਨੁੱਖ ਆਪਣੀ ਰੂਹ ਉੱਤੇ ਵੱਸ ਨਹੀਂ ਰੱਖਦਾ, ਉਹ ਉਸ ਢੱਠੇ ਹੋਏ ਨਗਰ ਵਰਗਾ ਹੈ ਜਿਹਦੀ ਸ਼ਹਿਰ ਪਨਾਹ ਨਾ ਹੋਵੇ। ਆਮੀਨ। ਪ੍ਰਭੂ ਜੀ ਇਹਨਾਂ ਬਚਨਾਂ ਤੇ ਪੜ੍ਹੇ ਜਾਣ ਤੇ ਵੱਡੀ ਬਰਕਤ ਦੇਣ। God bless you.